ਬੀਬੀ 03 ਬੀਬੀ 3341 ਤੇ ਇੱਕ ਪਿਸਟਲ ਰਿਵਾਲਵਰ ਦਾਦੀ ਤੋਂ ਨਾਲ ਜਿਹੜੇ ਪਿਛਲੇ ਦਿਨ ਹੀ ਕਾਲੀ ਕਰਦੇ ਹਾਂ ਕਰਦੇ ਹਾਂ ਕੋਈ ਸੈਟਾ ਤੇ ਹੋਣਾ ਇਸ ਕੋਲ ਨਾ ਐਸ ਕੇ ਦੇੰਦੇ ਐਸ ਕੇ ਜੁਰ ਦੇ ਕਾਨਫਰੈਂਸ ਦਾ ਫੇਸ ਦੀ ਜਨਪਰੀ ਰਿਤੇ ਜਿੰਨੇ ਨੂੰ ਜਾਨ ਦੀ ਦਿੱਤੀ ਦੇਖੇ ਕਿਤੇ ਕਿਤੇ ਮੋਟਰਸਿਕਲ ਪਰ ਸਵਾਰ ਸਾਥ ਨੂੰ ਬੰਨ੍ਹਦੇ ਕਰਦੀ ਕਰਦੇ ਮੌਕੇ ਉਪਜੰਦੇ ਹੈ ਨਾ ਪਸੂ ਤੇ ਪਰ ਵਾਲਵਰ ਤੇ ਤਰਨੋ 好给好给。 ਕੋਸ਼ਿਸ਼ ਕੀਤੀ ਜਾਂਦੀ ਆ ਵੀ ਮਹੀਨੇ ਦੇ ਜਗਦੀਪ ਸਿੰਘ ਗਹਿਰੀ ਦੇ ਮਿਤੀ 24 ਤਰੀਕ ਨੂੰ ਇੱਕ ਫਾਇਰਿੰਗ ਇਨਸੀਡੈਂਟ ਰਿਪੋਰਟ ਹੋਇਆ ਸੀ ਬੱਲਾਰਾਮ ਨਗਰ ਦੇ ਵਿੱਚ ਜਿਸ ਦੇ ਵਿੱਚ ਆਕਾਸ਼ਦੀਪ ਸਿੰਘ ਜੋ son of ਜਗਦੀਪ ਸਿੰਘ ਗਹਿਰੀ ਇਹਨਾਂ ਦੇ ਘਰ ਦੇ ਬਾਹਰ ਜਿਹੜੇ ਫੇਰ ਮੋਟਰਸਾਈਕਲ 'ਤੇ ਸਵਾਰ ਗੱਤੀ ਨੇ ਫਾਇਰ ਕੀਤਾ ਸੀਗਾ ਇਹ ਮਕਦਮਾ ਸੀ 24 ਤਰੀਕ ਨੂੰ ਥਾਣਾ ਪਰਮਲ ਦੇ ਵਿੱਚ ਦਰਜ ਰਜਿਸਟਰ ਕਰ ਲਿਆ ਸੀਗਾ ਇਸ ਮੁਕਦਮੇ ਦਾ ਪਹਿਲਾ ਦੋਸ਼ੀ ਮੰਨਾ ਏਲੀਅਸ ਰਾਜਾ ਉਸ ਨੂੰ ਸੀ ਪਹਿਲੇ ਦਿਨੀ ਅਰੈਸਟ ਕਰ ਲਿਆ ਸੀਗਾ ਤੇ ਜਿਹੜਾ ਰਿਵੋਲਵਰ ਯੂਜ਼ ਹੋਇਆ ਸੀਗਾ ਇਨਸੀਡੈਂਟ ਦੇ ਵਿੱਚ ਅਸੀਂ ਰਿਕਵਰ ਕਰ ਲਿਆ ਸੀਗਾ ਜਿਹੜੇ ਮੋਟਰਸਾਈਕਲ ਤੇ ਤਿੰਨ ਵਿਅਕਤੀ ਸਵਾਰ ਸੀਗੇ ਉਹਨਾਂ ਬਾਰੇ ਸਾਡੀ ਜਿਹੜੀ ਵੱਖ-ਵੱਖ ਟੀਮਾਂ ਜਿਹੜੀਆਂ ਸੀਗੀਆਂ ਲੱਗੀਆਂ ਹੋਈਆਂ ਸੀਗੀਆਂ ਕਿਉਂਕਿ ਮਾਨਯੋਗ ਐਸਐਸਪੀ ਸਾਹਿਬ ਅਠੰਡਾ ਵੱਲੋਂ ਇਸ ਇਨਸੀਡੈਂਟ ਨੂੰ ਬੜੀ ਸੀਰੀਅਸਲੀ ਲੈਂਦੇ ਹੋયા ਡੀਐਸਪੀ ਸਿਟੀ 2 ਦੀ ਗਵਾਹੀ ਦੇ ਵਿੱਚ ਐਸਐਚਓ ਥਰਮਲ ਤੇ ਬਾਕੀ ਜਿ ਵੱਖ-ਵੱਖ ਟੀਮਾਂ ਜਿਹੜੀਆਂ ਸੀਗੀਆਂ ਗਠਿਤ ਕਰ ਦਿੱਤੀਆਂ ਗਈਆਂ ਸੀਗੀਆਂ ਸਾਡੀ ਟੀ ਏ ਅੰਮ੍ਰਿਤਸਰ ਦੇ ਵਿੱਚ ਜਿਹੜੇ ਹੈਗੇ ਨੇ ਇਹਦੇ ਲੋਕੇਟ ਕੀਤੇ ਗਏ ਨੇ ਸੋ ਐਸਐਚਓ ਧਰਮਨ ਨੇ ਆਪਣੀ ਟੀਮ ਦੇ ਨਾਲ ਉੱਥੇ ਰੇਡ ਕੀਤਾ ਤੇ ਜਿਹੜੇ ਇਹ ਤਿੰਨ ਦੋਸ਼ੀ ਸੀਗੇ ਸਾਹਿਲ ਸੰਦੀਪ ਤੇ ਹਰਦੀਪ ਉਰਫ ਰਾਣਾ ਜਿਹੜਾ ਹੈਗਾ ਇਹਨਾਂ ਨੂੰ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਜਿਹੜਾ ਮੋਟਰਸਾਈਕਲ ਇਹਨਾਂ ਨੇ ਯੂਜ਼ ਕੀਤਾ ਸੀ ਇਨਸੀਡੈਂਟ ਦੇ ਵਿੱਚ ਉਹ ਵੀ ਸਾਡੇ ਵੱਲੋਂ ਰਿਕਵਰ ਕਰ ਲਿਆ ਗਿਆ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਕਿ ਜਿਹੜਾ ਸੰਦੀਪ ਐ ਇਲियस ਹੈਰੀ ਸੀਗਾ ਇਹ ਮੋਟਰਸਾਈਕਲ ਡਰਾਈਵ ਕਰ ਲਿਆ ਸੀਗਾ ਸਾਹਿਲ ਜਿਹੜਾ ਸੀਗਾ ਮੋਟਰਸਾਈਕਲ ਦੇ ਪਿੱਛੇ ਬੈਠਾ ਸੀਗਾ ਵਿਚਕਾਰ ਸੀਗਾ ਤੇ ਹਰਦੀਪ ਜਿਹੜਾ ਸੀਗਾ ਮੋਟਰਸਾਈਕਲ ਦੇ ਪਿੱਛੇ ਬੈਠਾ ਸੀਗਾ ਜਿਸ ਨੇ ਫਾਇਰਿੰਗ ਜਿਹੜੀ ਹੈਗੀ ਉਹਦੇ ਘਰ ਦੇ ਉੱਪਰ ਕੀਤੀ ਸੀਗੀ ਸੋ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਅਸੀਂ ਜਿਹੜੇ ਚਾਰ ਦੋਸ਼ੀ ਸੀਗੇ ਉਹ ਇਹ ਚਾਰੋਂ ਦਾ ਚਾਰੋਂ ਗ੍ਰਫਤਾਰ ਕਰ ਲਏ ਨੇ ਜਿਹੜਾ ਵੈਪਨ ਯੂਜ਼ ਕੀਤਾ ਸੀ ਉਹ ਵੀ ਰਿਕਵਰ ਕਰ ਲਿਆ ਜਿਹੜੇ ਮੋਟਰਸਾਈਕਲ ਦੇ ਉੱਪਰ ਆਏ ਸੀਗੇ ਇਹ ਸਾਰੇ ਜਿਹੜੀ ਹੈਗੀ ਆ ਅਸੀਂ ਰਿਕਵਰੀ ਕਰਕੇ ਸਾਡੇ ਵੱਲੋਂ ਜਿਹੜੀ ਤਫਤੀਸ਼ ਆਲਮੋਸਟ ਮੁਕੰਮਲ ਹੋ ਗਈ ਹੈ ਬਾਕੀ ਜਿਹੜੀ ਹੈਗੀ ਫਰਦਰ ਵੀ ਅਸੀਂ ਇਨਟੈਰੋਗੇਸ਼ਨ ਕਰ ਰਹੇ ਹਾਂ ਜਿਹੜੀ ਇਹਨਾਂ ਨੇ ਗੱਡੀ ਯੂਜ਼ ਕੀਤੀ ਇਨਸੀਡੈਂਟ ਤੋਂ ਬਾਅਦ ਇੱਕ ਗੱਡੀ ਦੇ ਉੱਤੇ BMW ਉਸੀ ਗੱਡੀ ਪਹਿਲਾਂ ਹੀ ਜਿਹੜੀ ਸੀਗੀ ਜਦੋਂ ਮਨਨ ਰਾਜਨ ਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ ਤੇ ਉਹਦੇ ਨਾਲ ਹੀ ਪਹਿnde ਰਿਕਵਰ ਕੀਤੀ ਜਾ ਸਕੀ ਚੁੱਕੀ ਹੈ। ਸੋ ਇਸ ਮੁਕਦਮੇ ਦੇ ਵਿੱਚ ਆਲਮੋਸਟ ਸਾਡੀ ਜਿਹੜੀ ਤਪਤੀਸ਼ ਦੇ ਵਿੱਚ ਜਿੰਨੇ ਵੀ ਦੋਸ਼ੀ ਸੀਗੇ ਸਾਡੇ ਕੋਲ ਖੜੇ ਜਾ ਚੁੱਕੇ ਨੇ ਤੇ ਐਸਐਚਓ ਥਰਮਾ ਜਿਹੜਾ ਹੈਗਾ ਨਾ ਫਰਦਰ ਵੀ ਇਨਵੈਸਟੀਗੇਸ਼ਨ ਕਰ ਰਿਹਾ ਹੈ। ਗੋਲੀ ਚੱਲਣ ਦਾ ਕਾਰਨ ਕੀ ਸੀਗੇ ਜਿਹਨੂੰ ਸਸਸੀ ਰੰਗ ਤੇ ਦਿੱਤੀ ਜਾਦੀ ਸੀ। ਨਹੀਂ ਜੀ ਆਕਾਸ਼ਦੀਪ ਤੇ ਹਰਦੀਪ ਸਿੰਘ ਔਰ ਪ੍ਰਾਣਾ ਜੋ ਹੈਗਾ ਇਹਨਾਂ ਦੀ ਆਪਸ ਵਿੱਚ ਪਰਸਨਲ ਦੁਸ਼ਮਣੀ ਸੀਗੀ ਕਿਸੇ ਗੱਲ ਨੂੰ ਲੈ ਕੇ। ਇਹ ਪਰਸਨਲ ਐਨੀਮੀਟੀ ਦਾ ਮਸਲਾ ਸੀਗਾ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ ਇਹਨਾਂ ਦੇ ਹੋਰ ਵੀ ਕੁਛ ਇਹਨਾਂ ਦੇ ਉੱਪਰ ਜਿਹੜਾ ਹੈਗਾ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ ਹੈ ਜੇ ਹਰਦੀਪ ਜਿਹੜਾ ਰਾਣਾ ਹੈਗਾ ਇਹਦੇ ਉੱਪਰ ਪਹਿਲਾਂ ਐਨਡੀਪੀ ਸੈਕਟ ਦਾ ਮਕਤਬਾ ਜਿਹੜਾ ਦਰਜ ਹੈਗਾ ਇਹ ਆਪਸ ਵਿੱਚ ਕੀ ਜਾਣਚਾ ਦੋਸਤ ਨੇ ਕੀ ਨੇ ਜਿਹੜੇ ਦੋਸ਼ੀ ਨੇ ਆਪਸ ਦੇ ਵਿੱਚ ਦੋਸਤ ਨੇ ਹਰਦੀਪ ਜਿਹੜਾ ਹੈਗਾ ਤੇ ਆਕਾਸ਼ਦੀਪ ਹੈ ਇਹਨਾਂ ਦੀ ਪਹਿਲਾਂ ਤੇ ਕਿਸੇ ਗੱਲ ਨੂੰ ਲੈ ਕੇ ਪਰਸਨਲ ਜਿਹੜੀ ਹੈਗੀ ਕਿਸੇ ਤਕਰਾਰਬਾਜੀ ਚੱਲ ਰਹੀ ਸੀਗੀ ਉਸੇ ਤਕਰਾਰਬਾਜੀ ਦੇ ਤਹਿਤ ਜਿਹੜੇ ਇਹ ਉੱਥੇ ਆਏ ਸੀਗੇ ਉਹਨਾਂ ਨੇ ਘਰ ਦੇ ਬਾਹਰ ਫਾਇਰ ਕੀਤਾ ਸੀਗਾ ਤੇ ਇਹ ਅਸੀਂ 24 ਤਰੀਕ ਨੂੰ ਉਸੇ ਦਿਨ ਐਫ ਆਈ ਆਰ ਨੰਬਰ 88 ਅੰਡਰ ਸੈਕਸ਼ਨ 307 ਜੋ ਕਿ 109 ਇਕ ਬੀ ਐਨ ਐਸ ਬਣਦਾ ਹੈ ਉਹਦੇ ਤਹਿਤ ਜਿਹੜੇ ਸਖਤ ਸੈਕਸ਼ਨ ਦੇ ਵਿੱਚ ਅਸੀਂ ਮੁਕਦਮਾ ਦਰਜ ਕੀਤਾ ਸੀਗਾ ਸੋ ਅਸੀਂ ਦੋਸ਼ੀ ਜਿਹੜੇ ਨੇ ਗ੍ਰਿਫਤਾਰ ਕਰ ਲਏ ਨੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਹਾਂ ਅਸਲ ਅਸੀਂ ਕਹੇ ਇਹ ਨਜਾਇਜ਼ ਸੀਗਾ ਤਾਂ ਕਿਹੜਾ ਨਹੀਂ ਇਹ ਲਾਇਸੈਂਸੀ ਵਪਨ ਸੀਗਾ ਮਨਨ ਰਾਜਾ ਦਾ ਜਿਹੜਾ ਇੱਕ ਦੋਸ਼ੀ ਸੀਗਾ ਇਹ Rajasthan ਦਾ ਰਹਿਣ ਵਾਲਾ ਸੀ ਹਨਮਾਨਗੜ ਦਾ ਬਾਕੀ ਦੋਸ਼ੀ ਜਿਹੜੇ ਤਿੰਨ ਦੋਸ਼ੀ ਜਿਹੜੇ ਅੱਜ ਗ੍ਰਿਫਤਾਰ ਕੀਤੇ ਨੇ ਤਿੰਨੋਂ ਮਿਠੰਡਾ ਕਰਾਂਗੇ ਇਹਨੇ ਵੀ ਉਹਨੇ ਉੱਤਰ ਪ੍ਰਦੇਸ਼ ਕੋਲ ਤੋਂ ਬੜੀ ਬੜੀ ਵੀਡੀਓ ਬਣਾਉਂਦੀ ਆ ਬੰਦਾ ਵੀ ਆਉਂਦੀ ਆ ਉਹ ਕੇ ਨੂੰ ਲੁਕਿਆ ਖੜਾ ਸੀਗਾ ਤੁਸੀਂ ਕਰਾਉਂਦੇ ਨਹੀਂ ਆ ਕਿ ਨਹੀਂ ਨਹੀਂ ਫੋਟੋ ਵਿਚਾਰੇ ਸੋ ਥੋੜਾ ਹੋਈ ਜਾਣਾ ਚਾਹ ਦਰੇ ਹਾਂ ਤੇ ਤਾਂ